ਇਹ ਹੈ ਦੋਸਤੋ ਲੇਕ ਮਿਨੇਵਾਂਕਾ, ਬੈਂਫ ਨੈਸ਼ਨਲ ਪਾਰਕ ਦੀ ਸਭ ਤੋਂ ਵੱਡੀ ਤੇ ਇੱਕੋ ਇੱਕ ਲੇਕ ਜਿੱਥੇ ਮੋਟਰ ਬੋਟਸ ਅਲਾਊਡ ਹੈ। ਬਾਕੀ ਹੋਰ ਕਿਸੇ ਵੀ ਲੇਕ 'ਚ, ਬੈਂਫ ਨੈਸ਼ਨਲ ਪਾਰਕ 'ਚ ਮੋਟਰ ਬੋਟਸ ਅਲਾਊਡ ਨਹੀਂ ਹੈਗੀਆਂ। ਇੱਥੇ ਤੁਸੀਂ ਆਪਣੀ ਬੋਟ ਵੀ ਲੈ ਕੇ ਆ ਸਕਦੇ ਆ ਤੇ ਬੋਟ ਰੈਂਟ ਵੀ ਕਰ ਸਕਦੇ ਆ। ਤੇ ਇੱਥੇ ਬੋਟ ਡੌਕ ਬਣਿਆ ਹੋਇਆ, ਬੋਟ ਪਾਣੀ ਵਿੱਚ ਪਾਓ, ਚਲਾਓ ਤੇ ਨਜ਼ਾਰੇ ਲਓ ਤੇ ਘਰ ਨੂੰ ਜਾਓ। ਉਹ ਸਾਹਮਣੇ ਡੌਕ ਹੈ, ਬੋਟ ਕੱਢ ਰਹੇ ਆ ਬੰਦੇ ਪਾਣੀ 'ਚੋਂ, ਉਹ ਟਰੱਕ ਮਗਰ ਪਾ ਕੇ ਲੈ ਰਹੇ ਆ, ਲਿਜਾ ਰਹੇ ਆ ਬਾਹਰ। ਤੇ ਇਸ ਲੇਕ ਦੀ ਇੱਕ ਹੋਰ ਬੜੀ ਖਬਰ ਵਾਇਰਲ ਹੋਈ ਸੀ ਹੁਣ ਕਿ ਉੱਨੀ ਸੌ ਚਾਲੀ ਵਿੱਚ ਇੱਥੇ ਕੋਈ ਬੰਦਾ ਆਇਆ ਸੀ ਘੁੰਮਣ, ਗੋਰਾ, ਸਿਆਲ ਵਿੱਚ ਆਇਆ ਸੀ, ਤੇ ਉਹ ਗੱਡੀ ਲੈ ਗਿਆ ਆਪਣੀ ਲੇਕ ਦੇ ਸੈਂਟਰ 'ਚ ਫੋਟੋਆਂ ਖਿੱਚਣ ਨੂੰ। ਤੇ ਉਹਨੇ ਗੱਡੀ ਰੋਕ ਕੇ ਬਾਹਰ ਨਿਕਲਿਆ ਤੇ ਫੋਟੋਆਂ ਖਿੱਚਣ ਲੱਗ ਪਿਆ। ਬਰਫ਼ ਟੁੱਟ ਗਈ ਤੇ ਗੱਡੀ ਪਾਣੀ 'ਚ ਡੁੱਬ ਗਈ ਤੇ ਆਪ ਉਹ ਬਚ ਗਿਆ ਸੀ। ਤੇ ਹੁਣ ਪਚਾਸੀ ਸਾਲ ਬਾਅਦ ਗੋਤਾਖੋਰ ਕਿਤੇ ਆਏ ਇੱਥੇ, ਕੋਈ ਫੋਟੋਆਂ ਖਿੱਚਣ ਗਏ ਥੱਲੇ, ਤੇ ਉਹਨਾਂ ਨੂੰ ਪਚਵੰਜਾ ਤੋਂ ਸੱਠ ਮੀਟਰ ਡੂੰਘਾਈ 'ਤੇ ਗੱਡੀ ਪਈ ਮਿਲੀ ਉਹ। ਤੇ ਇੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿੰਨੀ ਡੂੰਘੀ ਆ ਲੇਕ ਇਹੋ। ਤੇ ਆਹ ਦੇਖ ਲਓ, ਮੈਂ ਐਂਡ 'ਤੇ ਫੋਟੋ ਵੀ ਲਾ ਰਿਹਾ ਗੱਡੀ ਦੀ ਜਿਹੜੀ ਹੁਣ ਉਹਨਾਂ ਨੂੰ ਮਿਲੀ ਆ। ਆਹ ਦੇਖ ਲਓ ਜੀ, ਆਹ ਹੈ ਗੱਡੀ ਉਹ।